ਅਹਿਮਦਾਬਾਦ ਵਿਖੇ ਜਿਹੜੇ ਜਹਾਜ਼ ਹਾਦਸਾਗ੍ਰਸਤ ਹੋਇਆ, ਉਹਦੇ ਵਿੱਚ ਜਿਹੜਾ ਇੱਕ ਨੌਜਵਾਨ ਬਚਿਆ ਹੈ, ਜੀਵ ਦਮੰਦਾ, ਉਹਦੇ ਘਰ ਦੇ ਬਾਹਰ ਖੜ੍ਹੇ ਆ ਲੈਸਟਰ ਦੇ ਵਿੱਚ। ਕਹਿੰਦੇ ਨੇ ਜੱਗ ਕੋ ਰੱਖ ਕੇ ਸਾਈਆਂ ਮਾਰ ਸਕੇ ਨਾ ਕੋਈ। ਜਿਸ 'ਚ 200 ਤੋਂ ਵੱਧ ਜਿਹੜੇ ਯਾਤਰੀ ਸਵਾਰ ਸੀਗੇ, ਉਹਨਾਂ 'ਚ ਜਿਹੜਾ ਇੱਕ ਹੀ ਨੌਜਵਾਨ ਜਿਹੜਾ ਦਲੇਰੀ ਕਰਕੇ ਛਾਲ ਮਾਰ ਕੇ ਜਹਾਜ਼ ਤੇ ਜਿਹੜਾ ਬਚਿਆ, ਉਸ ਦੇ ਘਰ ਦੇ ਬਾਹਰ ਅਸੀਂ ਖੜ੍ਹੇ ਹਾਂ। ਤੁਸੀਂ ਵੇਖ ਸਕਦੇ ਜੇ ਇਸ ਵੇਲੇ ਇੰਗਲੈਂਡ ਦੇ ਸ਼ਹਿਰ ਲੈਸਟਰ ਦੇ ਵਿੱਚ ਰਹਿੰਦੇ ਇਸ ਨੌਜਵਾਨ ਦੇ ਘਰ ਦੇ ਬਾਹਰ ਜਿਹੜਾ ਵੱਡੀ ਗਿਣਤੀ ਜਮਾਂਦਰਾ ਇਕੱਠਾ ਹੋਇਆ ਹੈ। ਜਿਹੜੇ ਬ੍ਰਿਟਿਸ਼ ਮੀਡੀਆ ਉਹ ਵੀ ਵੱਡੀ ਗਿਣਤੀ 'ਚ ਇੱਥੇ ਪੁੱਜਾ ਆ, ਇਲਾਕੇ ਦੇ ਲੋਕ ਪੁੱਜੇ ਆ। ਇਹ ਤੁਹਾਨੂੰ ਦੱਸ ਦਈਏ ਕਿ ਵਿਸ਼ਵਾਸ ਨਾਮਕ ਜਿਹੜਾ ਨੌਜਵਾਨ ਜਿਹਨੇ ਛਾਲ ਮਾਰ ਕੇ ਆਪਣੀ ਜਾਨ ਬਚਾਈ ਹੈ, ਜਿਹੜਾ ਇਸ ਜਹਾਜ਼ ਜਿਹੜਾ ਇਹ ਹਾਦਸਾਗ੍ਰਸਤ ਹੋਇਆ, ਉਹਦੇ ਵਿੱਚ ਇੱਕੋ ਨੌਜਵਾਨ ਜਿਹੜਾ ਬਚਿਆ, ਉਹ ਇੱਥੋਂ ਇੰਗਲੈਂਡ ਦੇ ਸਾਈਡ ਲੈਸਟਰ ਦਾ ਵਸਨੀਕ ਹੈ ਤੇ ਉਹਦਾ ਛੋਟਾ ਭਰਾ ਜਿਹੜਾ ਉਹ ਅਜੇ ਵੀ ਜਿਹੜਾ ਲਾਪਤਾ ਹੈ, ਜਿਹਦੀ ਅਜੇ ਤੱਕ ਭਾਲ ਕੀਤੀ ਜਾ ਰਹੀ ਹੈ, ਜਿਹਦੇ ਬਾਰੇ ਜਿਹੜੇ ਉਹਦੇ ਪਰਿਵਾਰਕ ਜਿਹੜੇ ਮੈਂਬਰ ਆ ਉਹ ਚਿੰਤਤ ਆ ਕਿ ਉਹਦੀ ਜਿਹੜਾ ਅਜੇ ਤੱਕ ਕੋਈ ਉਹਦੀ ਪਤਾ ਨਹੀਂ ਲੱਗਾ ਕਿ ਉਹ ਜਿੰਦਾ ਜਾਂ ਉਹਦਾ ਕੀ ਹਾਲਾਤ ਹੈ ਜਾਂ ਜ਼ਖਮੀ ਆ। ਤੁਸੀਂ ਵੇਖ ਸਕਦੇ ਵੱਡੀ ਗਿਣਤੀ ਲੋਕ ਜਿਹੜੇ ਉਹ ਉਹਨਾਂ ਦੇ ਘਰ ਦੇ ਬਾਹਰ ਇਸ ਵੇਲੇ ਖੜ੍ਹੇ ਆ, ਜਮਾਂਦਰਾ ਖੜ੍ਹਾ। ਅਸੀਂ ਕੋਸ਼ਿਸ਼ ਕੀਤੀ ਆ ਵਿਸ਼ਵਾਸ ਕੁਮਾਰ ਦੇ ਜਿਹੜੇ ਮਾਤਾ ਪਿਤਾ ਨੇ ਗੱਲ ਕਰਨ ਦੀ, ਪਰ ਉਹ ਇਸ ਵੇਲੇ ਜਿਹੜੇ ਭਾਵੁਕ ਨੇ, ਇਸ ਵੇਲੇ ਕਾਫੀ ਗਮ ਦੇ ਵਿੱਚ ਨੇ, ਕਿਉਂਕਿ ਉਹਨਾਂ ਨੂੰ ਇਹ ਨਹੀਂ ਪਤਾ ਕਿ ਜਿਹੜਾ ਉਹਨਾਂ ਦਾ ਛੋਟਾ ਬੇਟਾ ਹੈ ਉਹ ਇਸ ਵੇਲੇ ਕਿਸ ਹਾਲਤ ਦੇ ਵਿੱਚ ਹੈ, ਕਿਉਂਕਿ ਵਿਸ਼ਵਾਸ ਦੇ ਵੱਲੋਂ ਜਿਹੜਾ ਉਹ ਦਲੇਰੀ ਵਰਤ ਕੇ, ਇੱਕ ਦਲੇਰੀ ਵਰਤ ਕੇ ਜਿਹੜਾ ਉਹ ਜਹਾਜ਼ ਦੇ ਵਿੱਚੋਂ ਚੱਲਦੇ ਚੱਲਦੇ ਜਹਾਜ਼ 'ਚ ਜਿਹੜੇ ਛਾਲ ਮਾਰ ਕੇ ਉਹ ਜਿਹੜਾ ਇੱਕੋ ਜਿਹੜਾ ਨੌਜਵਾਨ ਬਚਿਆ, ਉਹਦੇ ਘਰ ਦੇ ਬਾਹਰ ਅਸੀਂ ਖੜ੍ਹੇ ਹਾਂ। ਬਾਕੀ ਜਿਹੜੇ ਸਾਰੇ ਜਿਹੜੇ ਯਾਤਰੀ ਆ ਉਹ ਜਿਹੜੇ ਉਹ ਮਰ ਚੁੱਕੇ ਨੇ ਜਾਂ ਮ੍ਰਿਤਕ ਨੇ, ਪਰ ਜਿਹੜਾ ਇੱਕੋ ਹੀ ਜਿਹੜਾ ਨੌਜਵਾਨ ਹੈ ਉਹ ਜਿਹੜਾ ਇਸ ਹਾਦਸੇ 'ਚੋਂ ਜਿਹੜਾ ਵਾਲ-ਵਾਲ ਬਚਿਆ ਹੈ, ਜਿਹਨੇ ਇੱਕ ਬੜੀ ਦਲੇਰੀ ਨਾਲ ਜਿਹੜੀ ਛਾਲ ਮਾਰ ਕੇ ਜਿਹੜੀ ਜਿਹਨੇ ਆਪਣੀ ਜਾਨ ਬਚਾਈ ਹੈ, ਜਿਹਦੀ ਕਿ ਜਿਹੜੀਆਂ ਵੱਡੀ ਗਿਣਤੀ ਜਿਹੜੀਆਂ ਵੀਡੀਓ ਜਾਂ ਤਸਵੀਰਾਂ ਜਿਹੜੀਆਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ। ਅਸੀਂ ਉਹਦੇ ਘਰ ਦੇ ਬਾਹਰ ਖੜ੍ਹੇ ਹਾਂ। ਇਹ ਜਿਹੜਾ ਨੌਜਵਾਨ ਹੈ ਵਿਸ਼ਵਾਸ, ਜਿਹਨੇ ਕਿ ਚੱਲਦੇ ਜਹਾਜ਼ ਤੋਂ ਜਿਹੜਾ ਛਾਲ ਮਾਰ ਕੇ ਜਾਨ ਬਚਾਈ ਹੈ, ਉਹ ਜਿਹੜਾ ਉਹ ਇੰਗਲੈਂਡ ਸਾਈਡ ਲੈਸਟਰ ਦਾ ਵਸਨੀਕ ਸੀਗਾ, ਉਹ ਵਿਆਹਿਆ ਹੋਇਆ ਸੀਗਾ, ਉਹਦੀ ਇੱਕ ਛੋਟਾ ਜਿਹਾ ਬੱਚਾ ਵੀ ਹੈ 4 ਸਾਲ ਦਾ, ਤੇ ਉਹਦੀ ਪਤਨੀ ਤੇ ਉਹਦੇ ਪਰਿਵਾਰਕ ਮੈਂਬਰ, ਮਾਤਾ ਪਿਤਾ ਔਰ ਤਿੰਨ ਜਿਹੜੇ ਭਰਾ ਆ ਉਹ ਵੀ ਇੱਥੇ ਮੌਜੂਦ ਸੀ, ਜਿਨ੍ਹਾਂ ਚੋਂ ਇੱਕ ਜਿਹੜਾ ਭਰਾ ਜਿਹੜਾ ਉਹਦੇ ਨਾਲ ਜਹਾਜ਼ 'ਚ ਸਫ਼ਰ ਕਰ ਰਿਹਾ ਸੀ, ਪਰ ਉਹਦਾ ਉਹ ਅਜੇ ਲਾਪਤਾ ਹੈ, ਉਹ ਮਿਲ ਨਹੀਂ ਪਾਇਆ। ਤੁਹਾਨੂੰ ਦੱਸ ਦਈਏ ਕਿ ਇੱਕ ਪਰਿਵਾਰ ਹੋਰ ਜਿਹੜਾ ਹੈ ਅਹਿਮਦਾਬਾਦ ਤੋਂ ਜਿਹੜਾ London ਪੱਕੇ ਤੌਰ ਤੇ ਆ ਰਿਹਾ ਸੀ, ਜਿਸ ਵਿੱਚ ਉਹ ਤਿੰਨ ਬੱਚੇ ਅਤੇ ਦੋਵੇਂ ਜੀ ਆਪ ਸੀਗੇ, ਪਰ ਉਹ ਵੀ ਇਸ ਜਿਹੜਾ ਅਹਿਮਦਾਬਾਦ ਦੇ ਵਿੱਚ ਵਾਪਰਿਆ ਹਾਦਸਾ, ਜਹਾਜ਼ ਦਾ ਹਾਦਸਾ ਆ, ਹਾਦਸਾਗ੍ਰਸਤ, ਉਹਦੇ ਵਿੱਚ ਉਹ ਮਰ ਚੁੱਕੇ ਆ ਤੇ ਵੱਡੀ ਗਿਣਤੀ ਲੋਕ ਜਿਹੜੇ ਆ ਉਹ ਜਿਹੜੇ ਆਪਣੀ ਜਿਹੜੀ ਜਾਨ ਗਵਾ ਚੁੱਕੇ ਆ। ਤੇ ਲੈਸਟਰ ਦੇ, ਇੰਗਲੈਂਡ ਸਾਈਡ ਲੈਸਟਰ ਦੇ ਹੋਰ ਵੀ ਕਈ ਪਰਿਵਾਰ ਜਿਹੜੇ ਆ ਉਹ ਇਸ ਜਹਾਜ਼ ਹਾਦਸੇ 'ਚ ਜਿਹੜੀ ਆਪਣੀ ਜਾਨ ਗਵਾ ਚੁੱਕੇ ਆ, ਪਰ ਇੱਕੋ ਨੌਜਵਾਨ ਹੈ ਜਿਹੜਾ ਇਸ ਜਹਾਜ਼ ਦੇ ਵਿੱਚ ਸਵਾਰ ਸੀਗਾ, ਜਿਹੜਾ ਆਪਣੀ ਜਾਨ ਬਚਾ ਕੇ, ਜਿਹੜਾ ਉਹਨੇ ਆਪਣੀ ਦਲੇਰੀ ਨਾਲ ਜਾਨ ਬਚਾਈ ਆ, ਕੁਮਾਰ ਵਿਸ਼ਵਾਸ, ਉਹ ਜਿਹੜਾ ਉਹਦੇ ਘਰ ਦੇ ਬਾਹਰ ਅਸੀਂ ਖੜੇ ਆ। ਵੱਡੀ ਗਿਣਤੀ ਲੋਕ ਜਿਹੜੇ ਉੱਥੇ ਉਸ ਦੇ ਮਾਂ-ਬਾਪ ਨਾਲ ਹਮਦਰਦੀ ਪ੍ਰਗਟ ਕਰਨ ਲਈ ਉੱਥੇ। ਉਹਦਾ ਜਿਹੜਾ ਭਰਾ ਹੈ, ਛੋਟਾ ਭਰਾ ਜਿਹੜਾ ਇਸ ਵੇਲੇ ਜਿਹੜਾ ਉਹਦਾ ਲਾਪਤਾ ਆ, ਜਿਹੜਾ ਪਤਾ ਨਹੀਂ ਲੱਗ ਰਿਹਾ, ਜਿਹੜਾ ਉਹਦੇ ਨਾਲ ਜਿਹੜਾ ਜਹਾਜ਼ ਦੇ ਵਿੱਚ ਸਫ਼ਰ ਕਰ ਰਿਹਾ ਸੀ, ਉਹਨੂੰ ਜਿਹੜਾ ਉਹਦੇ ਬਾਰੇ ਜਾਣਕਾਰੀ ਲੈਣ ਲਈ ਜਿਹੜਾ ਲੋਕ ਜਿਹੜਾ ਤੇ ਬ੍ਰਿਟਿਸ਼ ਮੀਡੀਆ ਜਿਹੜਾ ਵੱਡੀ ਗਿਣਤੀ 'ਚ ਇੱਥੇ ਪੁੱਜਾ ਹੈ। ਤੁਸੀਂ ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ ਵਿਸ਼ਵਾਸ ਕੁਮਾਰ ਦੇ ਘਰ ਦੇ ਬਾਹਰ ਦੀਆਂ, ਜਿੱਥੇ ਕਿ ਵੱਡੀ ਗਿਣਤੀ ਲੋਕ ਜਿਹੜੇ ਉਹਦੇ ਘਰ ਉਹਦਾ ਹਾਲ ਚਾਲ ਜਾਣਨ ਲਈ ਜਾਂ ਉਹਦੇ ਭਰਾ ਬਾਰੇ ਜਿਹੜੀ ਜਾਣਕਾਰੀ ਲੈਣ ਲਈ ਇਕੱਤਰ ਹੋਏ ਆ।